ਹੁਣ ਰੁਖ ਕਰਦੇ ਹਾਂ ਅਗਲੀ ਖਬਰ ਵਿਦਿਆਰਥੀਆਂ ਨਾਲ ਜੁੜੀ। ਦੋਸਤੋ, ਵਿਦੇਸ਼ਾਂ ਵਿੱਚ ਜਾ ਕੇ ਭਾਰਤੀ ਪੰਜਾਬੀ ਵਪਾਰ ਅਤੇ ਨੌਕਰੀਆਂ ਵਿੱਚ ਇਸ ਦੌਰ ਵਿੱਚ ਕਿਉਂ ਨਹੀਂ ਟਿਕ ਪਾਉਂਦੇ? ਇਸ ਦਾ ਕਾਰਨ ਹੈ ਉਹਨਾਂ 'ਚ ਸਕਿੱਲ ਦੀ ਕਮੀ। ਅਹ ਮਾਪੇ ਤਾਂ ਇਹ ਸੋਚਦੇ ਹਨ ਕਿ ਦਸਵੀਂ ਜਾਂ ਬਾਰ੍ਹਵੀਂ ਕਰ ਲਓ ਤੇ ਹੁਣ ਨੌਜਵਾਨ ਨੂੰ, ਲੜਕੀ ਜਾਂ ਲੜਕੇ ਨੂੰ ਵਿਦੇਸ਼ ਭੇਜ ਦਿਓ, ਤਾਂ ਉਹ ਗਲਤ ਹੈ ਹਨ। ਦਸਵੀਂ ਜਾਂ ਬਾਰ੍ਹਵੀਂ ਕਰਨ ਦੀ ਜੋ ਸਿੱਖਿਆ ਉਹਨਾਂ ਲਈ ਹੁੰਦੀ ਹੈ, ਉਹ ਪ੍ਰੈਕਟੀਕਲ ਨਹੀਂ ਹੁੰਦੀ ਅਤੇ ਨਾ ਹੀ ਸਮੇਂ ਦੇ ਅਨੁਸਾਰ ਹੈ, ਕਿਉਂਕਿ ਇਹ ਮਕੈਲੇ ਦੀ ਪੁਰਾਣੀ ਸਟੱਡੀ ਸਿਸਟਮ ਦੇ ਆਧਾਰਿਤ ਹੈ। ਇਸ ਕਰਕੇ ਬੱਚਿਆਂ ਨੂੰ ਵਿਦੇਸ਼ ਭੇਜਣ ਤ- ਤੋਂ ਪਹਿਲਾਂ ਉਹਨਾਂ ਨੂੰ ਸਕਿੱਲ ਸੈਂਟਰ ਭੇਜੋ, ਤਾਂ ਜੋ ਉਹ ਹੁਨਰਬਾਜ਼ ਬਣ ਕੇ ਤੇ ਇਸ ਤੋਂ ਇਲਾਵਾ ਘਰ ਦਾ ਕੰਮ, ਰੋਟ- ਰੋਟੀ ਬਣਾਉਣੀ ਅਤੇ ਇਸ ਤੋਂ ਇਲਾਵਾ ਗਾਰਡਨਿੰਗ ਕਰਨੀ, ਇਸ ਤੋਂ ਇਲਾਵਾ ਆਪਣੇ ਕੱਪੜੇ ਆਪ ਪ੍ਰੈਸ ਕਰਨੇ, ਇਸ ਤੋਂ ਇਲਾਵਾ ਉਹਨਾਂ ਵਿੱਚ ਕੋਈ ਛੋਟੇ-ਛੋਟੇ ਸ਼ੌਂਕ ਵੀ ਪੈਦਾ ਕਰੋ, ਤਾਂ ਕਿ ਉਹ ਵਿਦੇਸ਼ ਵਿੱਚ ਭੁੱਖੇ ਨਾ ਮਰਨ। ਉਸ ਦੇ ਸ਼ੌਕ ਅਨੁਸਾਰ ਸਰਕਾਰ ਦੁਆਰਾ ਸ਼ੁਰੂ ਕੀਤੇ ਗਏ ਸਕਿੱਲ ਸੈਂਟਰਾਂ ਵਿੱਚ ਇੱਕ ਸਾਲ ਦੀ ਭਰਤੀ ਕਰਕੇ ਸਕਿੱਲ ਲੈ ਕੇ ਦਿਓ। ਇਸ ਜਿਸ ਨਾਲ ਵਿਸ਼ੇਸ਼ ਪੋਰਟਲ ਵੀ ਬਣੇ ਹੋਏ ਹਨ ਤੇ ਤੁਸੀਂ ਗੂਗਲ ਦੀ ਮਦਦ ਦੇ ਨਾਲ ਗੂਗਲ ਤੇ ਜਾ ਕੇ ਇਸ ਦੀ ਸਰਚ ਵੀ ਕਰ ਸਕਦੇ ਹੋ ਤੇ ਮਾਸਟਰਾਂ ਦਾ ਮਾਸਟਰ ਗੂਗਲ ਦਾ ਫਾਇਦਾ ਲੈ ਕੇ ਉਹਨਾਂ ਦਾ ਕੈਰੀਅਰ ਬਣਾ ਸਕਦੇ ਹੋ। ਦੋਸਤੋ, ਸਾਡੇ ਬਹੁਤ ਸਾਰੇ ਦੋਸਤ ਭਾਰਤ ਤੇ ਪੰਜਾਬ 'ਚ ਸਹੀ ਤੇ ਸਥਿਤੀ ਖਰਾਬ, ਮਾਹੌਲ ਸਹੀ ਨਾ ਹੋਣ ਕਾਰਨ ਵਿਦੇਸ਼ ਜਾਣਾ ਚਾਹੁੰਦੇ ਹਨ, ਪਰ ਵਿਦੇਸ਼ ਜਾਣ ਤੋਂ ਪਹਿਲਾਂ ਉਹ ਤੁਹਾਨੂੰ ਇੰਨਾ ਪਤਾ ਹੋਣਾ ਚਾਹੀਦਾ ਜ਼ਰੂਰੀ ਹੈ ਕਿ ਕਿ ਕਰੋਨਾ ਤੋਂ ਬਾਅਦ ਗਲੋਬਲ ਪੱਧਰ ਤੇ ਮਹਿੰਗਾਈ ਵੀ ਵਧੀ ਹੈ, ਜਿਸ ਤੇ ਤੁਸੀਂ ਪੰਜਾਬ 'ਚ ਇੱਕ ਵਕਤ ਦਾ ਖਾਣਾ ਡੇਢ ਸੌ ਰੁਪਏ ਵਿੱਚ ਖਾਂਦੇ ਹੋ ਜਾਂ ਰੋਜ਼ਾਨਾ ਚਾਰ ਸੌ ਰੁਪਏ ਦੇ ਵਿੱਚ ਖਾਂਦੇ ਹੋ, ਤਾਂ ਤੁਸੀਂ ਭਾਵੇਂ ਸ਼੍ਰੀਲੰਕਾ ਚਲੇ ਜਾਓ, ਛੋਟੇ ਜਿਹੇ ਗਰੀਬ ਦੇਸ਼ ਕੰਟਰੀ ਵਿੱਚ, ਇੰਡੋਨੇਸ਼ੀਆ ਵਿੱਚ ਵੀ ਚਲੇ ਜਾਓ, ਤਾਂ ਉੱਥੇ ਵੀ ਜਿਹੜਾ ਹੈ ਤੁਹਾਡਾ ਖਰਚਾ ਇਸ ਨਾਲੋਂ ਡਬਲ ਹੋਵੇਗਾ। ਭਾਵ ਕਿ ਤੁਹਾਨੂੰ ਰੋਜ਼ਾਨਾ ਅੱਠ ਸੌ ਰੁਪਏ ਤੋਂ ਲੈ ਕੇ ਹਜ਼ਾਰ ਰੁਪਈਆ, ਮਹੀਨੇ ਦਾ ਖ- ਤੇ ਮਹੀਨੇ ਦਾ ਬਣਿਆ ਤੀਹ ਹਜ਼ਾਰ ਰੁਪਈਆ ਤੇ ਚਾਲੀ ਹਜ਼ਾਰ ਰੁਪਈਆ ਜਿਹੜਾ ਹੈ ਖਰਚਣਾ ਪਊਗਾ। ਇਸ ਕਰਕੇ ਜੇਕਰ ਤੁਹਾਨੂੰ ਕੋਈ ਪੱਕੀ ਨੌਕਰੀ ਮਿਲਦੀ ਹੈ ਜਾਂ ਤੁਹਾਨੂੰ ਕੋਈ ਸੋਲਿਡ ਬਿਜ਼ਨਸ ਉੱਥੇ ਮਿਲਦਾ ਹੈ ਤੇ ਤਾਂ ਹੀ ਵਿਦੇਸ਼ ਜਾਓ, ਨਹੀਂ ਤਾਂ ਤੁਸੀਂ ਆਪਣਾ ਘਰ ਬੈਠ ਕੇ ਆਪਣੀ ਆਰਾਮਦਾਇਕ ਰੋਟੀ ਖਾ ਕੇ ਗੁਜ਼ਾਰਾ ਕਰੋ ਅਤੇ ਇੱਥੇ ਆਪਣੇ ਹੀ ਮੁਲਕ ਦੇ ਵਿੱਚ ਰਹਿ ਕੇ, ਆਪਣੇ ਪੰਜਾਬ ਵਿੱਚ ਹੀ ਰਹਿ ਕੇ, ਪੰਜਾਬ ਵਿੱਚ ਹੀ ਕੋਈ ਕਾਰੋਬਾਰ ਕਰੋ।